ਰਵਿਦਾਸ ਧਰਮਸ਼ਾਲਾ ਵਿਖੇ ਆਯੁਰਵੈਦਿਕ ਅਤੇ ਹੋਮੋਪੈਥਿਕ ਦਵਾਈਆਂ ਦਾ ਜਿਹੜਾ ਡਾਕਟਰ ਸਾਹਿਬਾਂ ਵੱਲੋਂ ਚੈੱਕਅਪ ਕੈਂਪ ਰੱਖਿਆ ਗਿਆ ਹੈ, ਜਿਹਦੇ ਵਿੱਚ ਚੈੱਕਅਪ ਫ੍ਰੀ, ਦਵਾਈਆਂ ਫ੍ਰੀ, ਹਰ ਤਰ੍ਹਾਂ ਦੇ ਪੇਸ਼ੈਂਟਾਂ ਦਾ ਚੈੱਕਅਪ ਕੀਤਾ ਜਾਂਦਾ। ਤੇ ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਨਾਲ ਤੇ ਅਸੀਂ ਦੇਖਦੇ ਹਾਂ ਵੀ ਕਿੱਦਾਂ ਪੇਸ਼ੈਂਟਾਂ ਨੂੰ ਕੀ ਕੀ ਪਰੇਸ਼ਾਨੀ ਆ ਰਹੀਆਂ।
ਇਸ ਮੌਸਮ ਦੇ ਆਪਣਾ ਸਰਦੀਆਂ ਦਾ ਜਿਹੜਾ ਮੌਸਮ ਚੱਲ ਰਿਹਾ, ਉਹਦੇ ਸੰਬੰਧ ਦੇ ਵਿੱਚ ਕਈ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ ਮਰੀਜ਼ਾਂ ਨੂੰ, ਖਾਸ ਕਰਕੇ ਸਾਹ ਦੀਆਂ ਪ੍ਰੋਬਲਮਾਂ, ਐਲਰਜੀ ਦੀਆਂ ਪ੍ਰੋਬਲਮਾਂ ਜਿਹੜੀਆਂ ਇਹ ਜ਼ਿਆਦਾ ਮਰੀਜ਼ ਇਸ ਤਰ੍ਹਾਂ ਦੇ ਆ ਰਹੇ ਨੇ, ਜਾਂ ਸਕਿਨ ਦੇ ਕਾਫੀ ਪੇਸ਼ੈਂਟ ਨੇ। ਇੱਕ ਹੁਣ ਪਿੱਛੇ ਜਿਹੇ ਜਿਹੜਾ ਬੁਖਾਰ ਹੋ ਕੇ ਹਟਿਆ ਚਿਕਨਗੁਨੀਆ, ਉਹਦੇ ਮਰੀਜ਼ ਬਹੁਤ ਆ ਰਹੇ ਨੇ। ਕੋਈ ਜੋੜਾਂ ਦੇ ਦਰਦ ਉਹਨਾਂ ਦੇ ਹਟ ਨਹੀਂ ਰਹੇ। ਬੁਖਾਰ ਹੋਇਆ ਸੀ ਸਤੰਬਰ ਅਕਤੂਬਰ ਜਿਹੜਾ ਫੈਲਿਆ, ਕਾਫੀ ਫੈਲਿਆ ਇਸ ਏਰੀਏ ਦੇ ਵਿੱਚ ਸੰਗਰੂਰ ਦੇ। ਉਸ ਤੋਂ ਬਾਅਦ ਉਹ ਮਰੀਜ਼ ਕਾਫੀ ਨੇ ਜੋੜਾਂ ਦੇ ਦਰਦ ਦੇ, ਸਕਿਨ ਦੀਆਂ ਬਿਮਾਰੀਆਂ ਦੇ, ਸਾਹ ਦੀ ਐਲਰਜੀ ਦੇ, ਜਾਂ ਹੋਰ ਹੁਣ ਜਿਹੜੀਆਂ ਅਕਿਊਟ ਪ੍ਰੋਬਲਮ ਨੇ, ਕੋਈ ਨਜ਼ਲਾ ਜ਼ੁਕਾਮ ਹੋ ਗਿਆ ਮੌਸਮ ਦੇ ਆਧਾਰ 'ਤੇ, ਉਸ ਤਰ੍ਹਾਂ ਦੇ ਕਾਫੀ ਮਰੀਜ਼ ਆ ਰਹੇ ਨੇ।
ਯਾਨੀ ਕਿ ਜਿਹੜੀ ਆਯੁਰਵੈਦਿਕ ਤੇ ਪੂਰੀ ਹੋਮੋਪੈਥਿਕ ਹੈ, ਇਹਦੇ ਵਿੱਚ ਯਾਨੀ ਕਿ ਫਰਕ ਕੀ ਹੈ?
ਹਾਂਜੀ।
ਜੇ ਦੇਖਿਆ ਜਾਵੇ, ਕਈ ਵਾਰੀ ਆਮ ਪਿੰਡਾਂ ਦੇ ਵਿੱਚ ਇਹ ਚੀਜ਼ ਦਾ ਜ਼ਿਆਦਾ ਨਹੀਂ ਪਤਾ ਹੁੰਦਾ ਵੀ ਹੋਮੋਪੈਥਿਕ ਹੈ ਵੀ ਇਹਦਾ ਤੇ ਇਹਦਾ, ਯਾਨੀ ਕਿ ਜਿਵੇਂ ਇੱਕ ਮੈਡੀਸਨ ਹੈ, ਦੂਸਰੀ ਮੈਡੀਸਨ ਲੈਂਦੇ ਨੇ ਇੰਗਲਿਸ਼ ਮੈਡੀਸਨ, ਇੱਕ ਥੋੜੀ ਹੋਮੋਪੈਥਿਕ ਆ ਜਾਂਦੀ।
ਹਾਂਜੀ ਹਾਂਜੀ।
ਇਹਦੇ ਲਈ ਆਮ ਬੱਚਿਆਂ ਨੂੰ ਜਾਂ ਹੋਰ ਇਹਦੇ ਲਈ ਕੀ ਹੈ?
ਇਹ ਦਵਾਈ ਜਿਹੜੀ ਫਰਕ ਇਹੀ ਹੈ, ਕਹਿ ਦਿੰਦੇ ਨੇ ਦੋਨਾਂ ਨੂੰ ਦੇਸੀ ਦਵਾਈ, ਪਰ ਇਹ ਜਿਹੜੀ ਬਣਾਉਣ ਦੀ ਜਿਹੜੀ ਵਿਧੀ ਆ ਉਹਦੇ ਵਿੱਚ ਫਰਕ ਆ ਬਸ।
ਹਾਂਜੀ।
ਕੋਈ ਵੀ ਜਿਵੇਂ ਮਿਲਾਨ ਮੈਡੀਸਨ ਬਣਦੀ ਆ, ਜਿਵੇਂ ਸਲਫਰ ਗੰਧਕ ਲੈ ਲਓ, ਉਹ ਸਿੱਧੀ ਉਹਨਾਂ ਦੇ ਕਰੂਡ ਫਾਰਮ 'ਚ ਦਿੱਤੀ ਜਾਂਦੀ ਆ। ਇੱਥੇ ਜਿਹੜੀ ਮੈਡੀਸਨ ਆ ਇਹਨੂੰ ਪੋਟੈਂਸੀ ਬਣਾ ਕੇ ਉਹਦੇ ਵਿੱਚ ਦਿੱਤੀ ਜਾਂਦੀ ਆ। ਇਹੀ ਇਹਦੀ ਜਿਹੜੀ ਵਿਧੀ ਆ ਬਣਾਉਣ ਦੀ, ਉਹਨੂੰ ਕਹਿੰਦੇ ਨੇ ਪੋਟੈਂਟਾਈਜੇਸ਼ਨ। ਇਸ ਤਰ੍ਹਾਂ ਪਾਵਰਾਂ ਹੁੰਦੀਆਂ ਮੈਡੀਸਨ ਦੀਆਂ, ਫਿਰ ਥਰਟੀ, ਦੋ ਸੌ, ਜਿਵੇਂ ਸਲਫਰ ਆਪਾਂ ਮੈਡੀਸਨ ਲੈ ਲਈਏ, ਉਹਦੇ 'ਚ ਸਿੱਧੇ ਰੂਪ ਦੇ ਵਿੱਚ ਦਿੱਤੀ ਜਾਂਦੀ ਆ।
ਹਾਂਜੀ।
ਇਹਦੇ ਵਿੱਚ ਉਸ ਤਰ੍ਹਾਂ ਹੀ ਪੋਟੈਂਸੀ ਬਣਾ ਕੇ ਦਿੱਤੀ ਜਾਂਦੀ ਮੈਡੀਸਨ।
ਯਾਨੀ ਕਿ ਜਿਹੜੇ ਛੋਟੇ ਬੱਚੇ ਨੇ, ਛੋਟੇ ਬੱਚਿਆਂ ਨੂੰ ਇਹਦਾ ਕੋਈ ਉਹ ਤਾਂ ਨਹੀਂ?
ਮਤਲਬ ਕਿ ਨਹੀਂ, ਇਹਦਾ ਕੋਈ ਨੁਕਸਾਨ ਨਹੀਂ ਹੈ ਇਹਦੇ 'ਚ, ਕਿਉਂਕਿ ਮੈਡੀਸਨ ਦੀ ਜਿਹੜੀ ਮਾਤਰਾ ਬਹੁਤ ਡਿਲਿਊਟ ਹੋ ਜਾਂਦੀ ਹੈ ਜਦੋਂ ਪੋਟੈਂਸੀ ਬਣਦੀ ਆ। ਕਰੂਡ ਫਾਰਮ ਜਿਹੜੀ ਦਿੱਤੀ ਜਾਂਦੀ ਹੈ ਉਹਦੇ 'ਚ ਉਹ ਨੁਕਸਾਨ ਕਰ ਸਕਦੀ ਹੈ ਕਿਸੇ ਹੱਦ ਤੱਕ ਕਦੇ, ਜੇ ਆਪਾਂ ਕੋਈ ਮਰੀਜ਼ ਆਪਣੇ ਆਪ ਲਈ ਜਾਵੇ ਬਿਨਾਂ ਡਾਕਟਰ ਦੀ ਸਲਾਹ ਤੋਂ। ਇਹ ਜਿਹੜੀ ਮਾਤਰਾ ਇਹਦੇ ਵਿੱਚ ਬਹੁਤ ਮਨਿਊਟ ਹੋ ਜਾਂਦੀ ਹੈ, ਕਿਉਂਕਿ ਇਹ ਐਨਰਜੀ 'ਚ ਕਨਵਰਟ ਹੋ ਜਾਂਦੀ ਆ ਜਿਹੜੀ ਮੈਡੀਸਨ ਇਹ ਆ।
ਤੇ ਇਹਦੇ ਲਈ ਅੱਜ ਇਹਦੇ ਉਪਚਾਰ ਨੇ, ਕੀ ਕੀ ਉਪਚਾਰ ਨੇ ਜਿਹੜੇ ਕਹਿਣ ਦਾ ਭਾਵ ਅੱਜ ਹੁਣ ਜਿਵੇਂ ਮੌਸਮ ਆ ਤੇ ਮੌਸਮ ਦੇ ਲਈ ਪੇਸ਼ੈਂਟਾਂ ਨੂੰ ਕੀ ਕੀ ਉਹ ਕਰਨਾ ਚਾਹੀਦਾ?
ਪੇਸ਼ੈਂਟ ਨੂੰ ਇੱਕ ਤਾਂ ਹੁਣ ਜਿਹੜਾ ਜਿਵੇਂ ਠੰਡ ਦਾ ਮੌਸਮ ਆ, ਬੱਚਿਆਂ ਨੂੰ ਖਾਸ ਕਰਕੇ ਜਿਹਨਾਂ ਨੂੰ ਹੁਣ ਨਜ਼ਲਾ ਜ਼ੁਕਾਮ ਆ ਜਾਂ ਬੁਖਾਰ ਹੋਇਆ ਹੋਇਆ ਜਾਂ ਖੰਘ ਹੋਈ ਹੋਈ ਆ, ਉਹਨਾਂ ਨੂੰ ਖਾਸ ਕਰਕੇ ਉਸ ਦਿਨ ਨਹੀਂ ਨਹਾਉਣਾ ਚਾਹੀਦਾ, ਜਿਹੜੇ ਛੋਟੇ ਬੱਚੇ ਨੇ ਦੋ ਸਾਲ ਦੋ ਸਾਲ ਦੇ ਨੇ ਜਿਸ ਤਰ੍ਹਾਂ, ਕਿਉਂਕਿ ਫਿਰ ਇਸ ਤਰ੍ਹਾਂ ਜੇ ਪ੍ਰੋਬਲਮ ਨਵਾ ਤਾ ਉਹਨਾਂ ਨੂੰ, ਹਵਾ 'ਚ ਫਿਰੀ ਗਏ, ਬੱਚੇ ਟਿਕਦੇ ਨਹੀਂ ਹੈਗੇ, ਹਵਾ 'ਚ ਲੱਗ ਗਈ, ਨਮੂਨੀਆ ਹੋਣ ਦਾ ਖਤਰਾ ਹੋ ਜਾਂਦਾ। ਤਾਂ ਜੇ ਕਿਸੇ ਨੂੰ ਖੰਘ ਦੀ ਸ਼ਿਕਾਇਤ ਹੁੰਦੀ ਹੈ, ਬੱਚੇ ਨੂੰ ਛਾਤੀ ਜਕੜੀ ਜਾਂਦੀ ਆ, ਉਹਨੂੰ ਜਦੇ ਹੀ ਡਾਕਟਰ ਕੋਲ ਲੈ ਕੇ ਜਾਣਾ ਚਾਹੀਦਾ। ਕੋਈ ਮਤਲਬ ਘਰੇ ਨਹੀਂ ਆਪਾਂ ਨੂੰ ਕਈ ਦੇਈ ਜਾਂਦੇ ਨੇ, ਘਰੇ ਹੀ ਪਹਿਲਾਂ ਦੇ ਦਿਓ ਸ਼ਾਇਦ ਸ਼ੂਦ, ਕੋਈ ਇਸ ਤਰ੍ਹਾਂ ਕੋਈ ਆਪਾਂ ਦੇਸੀ ਇਲਾਜ ਨਹੀਂ ਕਰਨੇ ਚਾਹੀਦੇ, ਡਾਕਟਰ ਨੂੰ ਦਿਖਾ ਦੇਣਾ ਚਾਹੀਦਾ ਲਿਜਾ ਕੇ, ਕਿਉਂਕਿ ਜੇ ਬਿਮਾਰੀ ਵੱਧ ਗਈ ਫਿਰ ਜ਼ਿਆਦਾ ਔਖਾ ਹੋ ਜਾਂਦਾ। ਇਹ ਮੁੱਢਲੀ ਸਟੇਜ 'ਤੇ ਹੀ ਜੇ ਕੋਈ ਮਰੀਜ਼ ਆ ਜਾਵੇ, ਜਦੇ ਦੂਜੇ ਦਿਨ ਉਹਦੀ ਖੰਘ ਹਟ ਜਾਂਦੀ। ਲੋਕਾਂ ਨੂੰ ਮੈਸੇਜ ਇਹੀ ਆ ਵੀ ਮਤਲਬ ਜਿਹੜੇ ਸਰਕਾਰ ਵੱਲੋਂ ਇਹ ਕੈਂਪ ਲੱਗ ਰਹੇ ਨੇ, ਪੰਦਰਾਂ ਕੈਂਪ ਲਗਾਏ ਜਾ ਰਹੇ ਨੇ, ਇਹ ਇਹ ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ। ਪਿੰਡ ਭੜੋ ਦੇ ਵਿੱਚ ਅਤੇ ਇੱਥੇ ਹਰ ਇੱਕ ਤਰ੍ਹਾਂ ਦੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ।
Ayush health and wellness centre Nandapur ਵਿਖੇ ਪੋਸਟਿੰਗ ਆ ਯੋਗਾ ਇੰਸਟਰਕਟਰ ਦੇ ਵਜੋਂ। ਅਤੇ ਮਤਲਬ ਅੱਜ ਦੇ ਜਿਹੜੇ ਡੇਲੀ ਲਾਈਫ 'ਚ ਆਪਣੇ ਰੂਟੀਨ ਇੰਨੇ ਵੱਧ ਗਏ ਕਿ ਮਤਲਬ ਲੋਕਾਂ ਕੋਲ ਟਾਈਮ ਹੀ ਨਹੀਂ ਹੈਗਾ ਵੀ ਉਹ ਯੋਗ ਨੂੰ ਅਪਣਾ ਸਕਣ, ਪਰ ਇਹ ਜ਼ਰੂਰੀ ਹੈ ਕਿਉਂਕਿ ਜਿੰਨੀਆਂ ਵੀ ਆਪਾਂ ਦਵਾਈਆਂ ਖਾਂਦੇ ਹਾਂ ਉਹਨਾਂ ਦੇ ਸਾਈਡ ਇਫੈਕਟ ਜ਼ਰੂਰ ਹੁੰਦੇ ਆ, ਪਰ ਜੇ ਆਪਾਂ ਯੋਗ ਕਰਾਂਗੇ ਉਹਦੇ ਕੋਈ ਸਾਈਡ ਇਫੈਕਟ ਨਹੀਂ ਹੋ ਹੈਗੇ, ਉਹਦੇ ਆਪਾਂ ਨੂੰ ਸਿਰਫ ਬੈਨੀਫਿਟਸ ਹੀ ਮਿਲਣਗੇ। ਜਿਵੇਂ ਹੁਣ ਸਾਡੇ ਕੋਲ ਡਿਸਪੈਂਸਰੀ 'ਚ ਬਹੁਤ ਪੇਸ਼ੈਂਟ ਆਉਂਦੇ ਆ, ਸਵੇਰ ਦੇ ਟਾਈਮ ਯੋਗਾ ਕਰਵਾਇਆ ਜਾਂਦਾ। ਉੱਥੇ ਅਸੀਂ ਮਤਲਬ ਨੋਰਮਲ ਆਸਨ ਕਰਵਾਉਂਦੇ ਹਾਂ, ਜਿਹੜੀਆਂ ਮਤਲਬ ਪੀਪਲਸ ਪ੍ਰੋਬਲਮ ਚੱਲ ਰਹੀਆਂ ਨੇਗੀਆਂ, ਜਿਵੇਂ ਐਸਿਡਿਟੀ ਮੇਨ ਹੋ ਗਈ, ਬੀ ਪੀ ਦੀ ਹੋ ਗਈ, ਸ਼ੂਗਰ ਦੀ ਹੋ ਗਈ, ਇਹ ਮੇਨ ਦਿੱਕਤਾਂ ਹੋ ਗਈਆਂ ਕਿਉਂਕਿ ਅੱਜ ਕੱਲ੍ਹ ਖਾਣ ਪੀਣ ਬਹੁਤ ਜ਼ਹਿਰੀਲਾ ਹੋ ਗਿਆ, ਤੁਹਾਨੂੰ ਵੀ ਪਤਾ ਹੀ ਹੈ। ਅਤੇ ਤਾਂ ਕਰਕੇ ਮੇਰਾ ਤਾਂ ਇਹੀ ਕਹਿਣਾ ਵੀ ਸਾਰੇ ਲੋਕਾਂ ਨੂੰ ਯੋਗ ਹੈ ਜਿਹੜਾ ਅਪਣਾਉਣਾ ਚਾਹੀਦਾ ਕਿਉਂਕਿ ਇਹਦੇ ਫਾਇਦੇ ਨੇ, ਇਹਦਾ ਕੋਈ ਮਤਲਬ ਸਾਈਡ ਇਫੈਕਟ ਨਹੀਂ ਹੈਗਾ, ਦਵਾਈਆਂ ਨਾਲੋਂ ਬੈਟਰ ਹੈ ਵੀ ਯੋਗਾ ਕੀਤਾ ਜਾਵੇ।
ਆਪਣਾ ਕੋਈ ਸਪੈਸ਼ਲ ਡੇ ਵੀ ਹੈ ਜਿੱਥੇ ਮੰਨ ਲਓ ਵੀ ਆਹ ਦਿਨ ਜਾਂ ਕਰਵਾਇਆ ਜਾਂਦਾ? ਕਿਉਂਕਿ ਜਿਹੜਾ ਯੋਗ ਦੀ ਜਿਹੜੇ ਬੱਚੇ ਦੇ ਕਹਿਣ ਦਾ ਭਾਵ ਛੋਟੇ ਬੱਚੇ ਤੇ ਉਸ ਟਾਈਮ ਦੇ ਵਿੱਚ ਉਹ ਸਰੀਰਕ ਸਿੱਖਿਆ ਦੇ ਵਿੱਚ ਪੜ੍ਹਦੇ ਹੁੰਦੇ ਸੀ ਯੋਗ, ਯੋਗ ਨੂੰ ਪੜ੍ਹਦੇ ਤੇ ਵੀ ਕਿਹੜੀ ਕਿਹੜੀ ਯੋਗ ਦੀ ਐਕਸਰਸਾਈਜ਼ ਹੁੰਦੀ ਆ, ਵੀ ਕੋਈ ਸਪੈਸ਼ਲ ਡੇ ਵੀ ਹੈ ਜਿੱਥੇ ਕਿ ਕੋਈ ਸਪੈਸ਼ਲ ਕੈਂਪ ਰੱਖਿਆ ਜਾਂਦਾ ਵੀ ਆਹ ਦਿਨ ਯੋਗ ਕਰਾਇਆ ਜਾਂਦਾ?
ਦੇਖੋ ਜੀ, ਡਿਸਪੈਂਸਰੀਆਂ 'ਚ ਤਾਂ ਨੋਰਮਲੀ ਸਾਰੇ ਦਿਨ ਹੀ ਕਰਵਾਇਆ ਜਾਂਦਾ, ਪਰ ਸਰਕਾਰ ਵੱਲੋਂ ਇੱਕੀ ਜੂਨ ਹੈ ਜਿਹੜਾ ਦਿਨ ਮਤਲਬ ਰੱਖਿਆ ਗਿਆ, ਜਿਹਦੇ 'ਚ ਸਾਰੇ ਦੇਸ਼ ਵਿੱਚ ਹੀ ਯੋਗਾ ਕਰਵਾਇਆ ਜਾਂਦਾ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਉਹਨਾਂ ਨੂੰ ਗਾਈਡ ਅਤੇ ਮੋਟੀਵੇਟ ਕੀਤਾ ਜਾਂਦਾ ਯੋਗ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਅੱਜ ਭੜੋ ਤੁਸੀਂ ਰਵਿਦਾਸ ਨਗਰ ਦੇ ਵਿਖੇ ਧਰਮਸ਼ਾਲਾ 'ਚ ਤੁਸੀਂ ਕੈਂਪ ਲਗਾਇਆ ਤੇ ਪੇਸ਼ੈਂਟਾਂ ਨੂੰ ਕੀ ਕੀ ਦਿੱਕਤ ਆ ਰਹੀਆਂ ਨੇ, ਯਾਨੀ ਕਿ ਠੰਡ ਦਾ?
ਹਾਂਜੀ, ਮੈਂ doctor Lalit Kansal, Ayurvedic medical officer, ਸਰਕਾਰੀ ਆਯੁਰਵੈਦਿਕ ਸਵਾਸਥ ਕੇਂਦਰ ਕਾਨਗੜ੍ਹ। ਸਾਡੇ ਡਾਇਰੈਕਟਰ ਆਯੁਰਵੇਦਾ ਪੰਜਾਬ ਡਾਕਟਰ ਰਮਨ ਖੰਨਾ ਜੀ ਤੇ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਡਾਕਟਰ ਮਲਕੀਤ ਸਿੰਘ ਘੱਗਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇਹ ਸੰਗਰੂਰ ਜ਼ਿਲ੍ਹੇ ਦੇ ਵਿੱਚ ਕੈਂਪ ਚੱਲ ਰਹੇ ਨੇ, ਆਯੂਸ਼ ਕੈਂਪਸ, ਜਿਹਦੇ ਵਿੱਚ ਲੋਕਾਂ ਨੂੰ ਜਿਹੜੀ ਆਪਣੀ ਆਯੁਰਵੈਦਿਕ ਪ੍ਰਣਾਲੀ ਹੈ, ਜੇ ਆਯੂਸ਼ ਪ੍ਰਣਾਲੀ ਹੈ, ਉਹਨਾਂ ਨਾਲ ਜੋੜਨ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਕਿ ਕਿਸ ਤਰੀਕੇ ਦੇ ਨਾਲ ਆਯੁਰਵੈਦਿਕ ਦਵਾਈਆਂ ਦੇ ਨਾਲ ਠੀਕ ਕੀਤਾ ਜਾ ਸਕਦਾ, ਇਹ ਕੈਂਪਸ ਸਰਕਾਰ ਵੱਲੋਂ ਲਗਾਏ ਜਾ ਰਹੇ ਨੇ। ਤਾਂ ਅੱਜ ਉਸੇ ਕੜੀ ਦੇ ਵਿੱਚ ਜਿਹੜਾ ਕੈਂਪ ਹੈ, ਇਹ ਪਿੰਡ ਭੜੋ ਦੇ ਵਿੱਚ ਸਾਡੇ ਡਾਕਟਰ ਰੇਨੂ ਗੋਸਵਾਮੀ ਦੇ ਅਗਵਾਈ ਦੇ ਵਿੱਚ ਇਹ ਕੈਂਪ ਲੱਗ ਰਿਹਾ, ਜਿਸ ਦੇ ਵਿੱਚ ਅਸੀਂ ਅੱਜ ਸਵੇਰ ਤੋਂ ਪੇਸ਼ੈਂਟ ਦੇਖ ਰਹੇ
ਕਿੰਨੇ ਕੁ ਪੇਸ਼ੈਂਟ ਹੁਣ ਤੱਕ ਦੇਖ ਚੁੱਕੇ?
ਹਾਂ। ਸਰ, ਹੁਣ ਤੱਕ ਅਸੀਂ ਲਗਭਗ ਤਿੰਨ ਸੌ ਪੇਸ਼ੈਂਟ ਦਾ ਜਿਹੜਾ ਹੈਗਾ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਦੇ ਚੁੱਕੇ ਹਾਂ। ਇਹਦੇ ਵਿੱਚ ਸਾਰੀ ਤਰ੍ਹਾਂ ਦੇ ਪੇਸ਼ੈਂਟਸ, ਸਪੈਸ਼ਲੀ ਜਿਵੇਂ ਜੁਆਇੰਟ ਪੇਨਸ ਹੈ, ਜੋੜਾਂ ਦੇ ਦਰਦਾਂ ਦੇ ਪੇਸ਼ੈਂਟਸ ਬਹੁਤ ਜ਼ਿਆਦਾ ਸਾਡੇ ਕੋਲ ਆਏ।
ਬਾਅਦ ਜਿਹੜੀ ਨਾਲ ਬਾਅਦ ਦੇ ਵਿੱਚ, ਕਿਉਂਕਿ ਔਰਗਨ ਨੇ ਜਿਹੜੇ ਉਹ ਇਮਿਊਨਿਟੀ ਹੈ ਜਿਹੜੀ ਉਹ ਵੀਕ ਹੋ ਜਾਂਦੀ ਹੈ, ਉਸ ਦੇ ਨਾਲ ਕੀ ਹੈ ਹੋਰ ਪ੍ਰੋਬਲਮਸ ਨੇ, ਉਹ ਹੋਰ ਬਿਮਾਰੀਆਂ ਸਰੀਰ ਨੂੰ ਘੇਰ ਲੈਂਦੀਆਂ ਨੇ। ਮੇਨ ਰੀਜ਼ਨ ਮਤਲਬ ਉਹਦਾ ਡਾਇਬਟੀਜ਼ ਹੋ ਗਿਆ, ਉਹਦੇ ਨਾਲ ਕੀ ਹੈ ਹਾਈਪਰਟੈਂਸ਼ਨ ਹੋ ਜਾਏਗੀ, ਹੋਰ ਹੋਰ ਜੋ ਨੇ ਜਿਵੇਂ ਸਕਿਨ ਦੀ ਹੈ, ਕੋਈ ਇੰਜਰੀ ਹੋਈ ਹੈ ਉਹ ਜਲਦੀ ਹੀਲ ਨਹੀਂ ਹੋਏਗੀ, ਪ੍ਰੋਪਰ ਜਿਵੇਂ ਵੂੰਡ ਬਣਿਆ ਉਹਦੀ ਪ੍ਰੋਪਰ ਕਲੋਟਿੰਗ ਨਹੀਂ ਹੋਏਗੀ, ਉਹ ਹੀਲ ਹੋਣ 'ਚ ਟਾਈਮ ਲੱਗੇਗਾ। ਅਤੇ ਬਵਾਸੀਰ ਦੇ ਬਹੁਤ ਨੇ ਇੱਥੇ ਮਰੀਜ਼ ਅਤੇ ਬਾਕੀ ਸੀਜ਼ਨਲ ਖਾਂਸੀ ਜ਼ੁਕਾਮ ਦੇ ਨੇ। ਹਾਂਜੀ
ਬਾਕੀ ਤੁਸੀਂ ਜਾਣੀ ਕਿ
ਹਾਂਜੀ
ਭੜੋ ਡਿਸਪੈਂਸਰੀ ਦੇ ਨਾਲ ਜੁੜੇ ਹੋ, ਕੀ ਉੱਥੇ ਤੁਸੀਂ ਪੇਸ਼ੈਂਟਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਕਮ ਸੇ ਕਮ ਜੇ ਨਾ ਇਹਨਾਂ ਨੂੰ ਕੋਈ ਲੱਗਦਾ ਤਾਂ ਉੱਥੇ ਆ ਕੇ ਵੀ ਉਹ ਟ੍ਰੀਟਮੈਂਟ ਲੈ ਸਕਦੇ ਹੋ?
ਹਾਂਜੀ ਆਯੁਸ਼ਮਾਨ ਆਰੋਗਯ। ਹਾਂਜੀ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੀ, ਅੱਜ ਤਾਂ ਦੇਖੋ ਇੱਥੇ ਕੈਂਪ ਲਗਾਇਆ ਜਾ ਰਿਹਾ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ, ਇਸ ਤੋਂ ਬਾਅਦ ਕਈਆਂ ਨੂੰ ਜਿਵੇਂ ਬਾਹਰੋਂ ਵੀ ਕੋਈ ਪੇਸ਼ੈਂਟ ਆਏ ਨੇ ਤਾਂ ਉਹਨਾਂ ਨੂੰ ਆਯੁਸ਼ਮਾਨ ਆਰੋਗਯ ਕੇਂਦਰ ਭੜੋ ਹੈ, ਉਹਦੇ ਵਿੱਚ ਸਾਡੀ ਵਰਕਿੰਗ ਆਵਰਸ ਨੇ ਵਿੰਟਰ ਦੇ ਵਿੱਚ ਨਾਈਨ ਟੂ ਥ੍ਰੀ ਨੇ ਅਤੇ ਸਮਰ ਦੇ ਵਿੱਚ ਏਟ ਟੂ ਟੂ ਨੇ, ਤਾਂ ਉਹਦੇ ਵਿੱਚ ਉਹ ਸਾਨੂੰ ਉੱਥੇ ਦਿਖਾ ਸਕਦੇ ਨੇ। ਅਤੇ ਜਦੋਂ ਕੋਈ ਗਜ਼ਟਿਡ ਹੋਲੀਡੇ ਹੋ ਉਸ ਦਿਨ ਹੀ ਡਿਸਪੈਂਸਰੀ ਬੰਦ ਹੁੰਦੀ ਹੈ, ਉਸ ਤੋਂ ਬਿਨਾਂ ਉਹ ਜਦੋਂ ਮਰਜ਼ੀ ਆਪਣੇ ਚੈੱਕਅਪ ਲਈ ਉੱਥੇ ਆ ਸਕਦੇ।
ਠੀਕ ਹੈ।
ਯੋਗਾ ਵੀ ਸਾਡੇ ਕੋਲ ਦੋ ਯੋਗਾ ਇੰਸਟਰਕਟਰ ਨੇ, ਇੱਕ ਮੇਲ ਯੋਗਾ ਇੰਸਟਰਕਟਰ ਹੈ, ਇੱਕ ਫੀਮੇਲ ਯੋਗਾ ਇੰਸਟਰਕਟਰ ਹੈ। ਇੱਥੇ ਯੋਗਾ ਵੀ ਕਰਾਇਆ ਜਾਂਦਾ ਪੇਸ਼ੈਂਟ ਨੂੰ, ਜਿਹੜੇ ਚਾਹਵਾਨ ਨੇ ਉਹ ਇੱਥੇ ਵਰਕਿੰਗ ਆਵਰਸ ਦੇ ਵਿੱਚ ਆ ਸਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਵਿਕਰਮਜੀਤ ਸਿੰਘ ਭੜੋ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ, ਪਿੰਡ ਭੜੋ ਵਿਖੇ ਸਾਡੀ ਰਵਿਦਾਸੀਆ ਸਿੰਘਾਂ ਦੀ ਧਰਮਸ਼ਾਲਾ ਦੇ ਵਿੱਚ ਆਯੁਰਵੈਦਿਕ ਤੇ ਹੋਮੋਪੈਥੀ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜਿਹੜੇ ਰੇਨੂ ਖੰਨਾ ਜੀ, ਮਲਕੀਤ ਸਿੰਘ ਜੀ ਤੇ ਮਨਿੰਦਰ ਸਿੰਘ ਜੀ, ਕਾਫੀ ਹੋਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਡਾਕਟਰਾਂ ਦੀ ਟੀਮ ਪਹੁੰਚੀ। ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਸਾਡੇ ਲੋਕਾਂ ਦੀ ਬਹੁਤ ਵਧੀਆ ਤਰੀਕੇ ਨਾਲ ਦੇਖਭਾਲ ਕੀਤੀ ਅਤੇ ਕਾਫੀ ਜਿਹੜੀਆਂ ਆਉਣ ਵਾਲੀਆਂ ਸਮੱਸਿਆ ਨੇ ਲੋਕਾਂ ਨੂੰ ਬਿਮਾਰੀਆਂ ਦੇ ਰੂਪ ਦੇ ਵਿੱਚ, ਉਹਨਾਂ ਦੀ ਦੇਖ ਰੇਖ ਕਰਕੇ ਸਾਨੂੰ ਪੂਰੀ ਪੰਚਾਇਤ ਨੂੰ ਇੱਕ ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਸਹਿਯੋਗ ਦਿੱਤਾ। ਅਤੇ ਇੱਥੋਂ ਦੇ ਜਿਹੜੇ ਸਾਡੇ ਡਿਸਪੈਂਸਰੀ ਦੇ ਇੰਚਾਰਜ ਨੇ ਡਾਕਟਰ ਸਾਹਿਬ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਪੂਰੇ ਪਿੰਡ ਦੇ ਜਿਹੜੇ ਭਾਈਚਾਰੇ ਦੇ ਲੋਕ ਨੇ, ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੀ ਜਿਹੜੀ ਮੈਡੀਸਨ ਆ ਉਹ ਮੁਹੱਈਆ ਕਰਵਾਉਂਦੇ ਨੇ ਅਤੇ ਬਹੁਤ ਸੋਹਣੇ ਢੰਗ ਨਾਲ ਮੰਨ ਲਓ ਟਰੀਟਮੈਂਟ ਦਿੰਦੇ ਨੇ। ਅੱਜ ਬਹੁਤ ਵਧੀਆ ਪੂਰੀ ਪੰਚਾਇਤ ਦੀ ਹਾਜ਼ਰੀ ਵਿੱਚ ਮੇਰੇ ਮਾਤਾ ਪ੍ਰਕਾਸ਼ ਕੌਰ ਜੀ ਜਿਹੜੇ ਮੌਜੂਦਾ ਸਰਪੰਚ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ, ਉਹਨਾਂ ਦੀ ਮੰਨ ਲਓ ਰਹਿਨਮਾਈ ਦੇ ਵਿੱਚ ਅਤੇ ਸਾਡੇ ਪੂਰੀ ਪੰਚਾਇਤ ਮੈਂਬਰ ਸਾਹਿਬ ਜਿੰਨੇ ਵੀ, ਉਹਨਾਂ ਦੀ ਹਾਜ਼ਰੀ ਦੇ ਵਿੱਚ ਬਹੁਤ ਸੋਹਣਾ ਸਾਡੇ ਪਿੰਡ ਭੜੋ ਵਿਖੇ ਮੰਨ ਲਓ ਆਯੁਰਵੈਦਿਕ ਅਤੇ ਹੋਮੋਪੈਥੀ ਕੈਂਪ ਲਗਾਇਆ ਗਿਆ। ਅਸੀਂ ਸਾਰੇ ਡਾਕਟਰਾਂ ਦੀ ਪੂਰੀ ਟੀਮ ਨੂੰ ਉਹਨਾਂ ਨੂੰ ਧੰਨਵਾਦ ਵੀ ਕਰਦੇ ਹਾਂ ਅਤੇ ਜੀ ਆਇਆਂ ਨੂੰ ਵੀ ਕਹਿੰਦੇ ਹਾਂ। ਅੱਗੇ ਵਾਸਤੇ ਵੀ ਅਸੀਂ ਆਸ ਕਰਦੇ ਹਾਂ ਕਿ ਸਾਡੇ ਪਿੰਡ ਦੀ ਇਸੇ ਤਰ੍ਹਾਂ ਸਾਡੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦੀ ਐਵੇਂ ਹੀ ਸੇਵਾ ਕਰਦੇ ਰਹੋ। ਅਸੀਂ ਪੰਚਾਇਤ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਵੀ ਸਮੱਸਿਆ ਜਿਹੜੀਆਂ ਕਿ ਡਿਸਪੈਂਸਰੀ ਦੀਆਂ ਨੇ, ਉਹ ਅਸੀਂ ਉਹਨਾਂ ਨੂੰ ਹੱਲ ਕਰਨ ਵਾਸਤੇ ਵੀ ਦਿਨ ਰਾਤ ਲੱਗੇ ਹੋਏ ਹਾਂ ਅਤੇ ਥੋੜ੍ਹੇ ਸਮੇਂ ਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਮੰਗਾਂ ਦੀਆਂ ਜਿਹੜੀਆਂ ਡਿਸਪੈਂਸਰੀ ਦੀਆਂ, ਉਹ ਪੂਰੀ ਪੰਚਾਇਤ ਦੇ ਧਿਆਨ ਦੇ ਵਿੱਚ ਨੇ, ਉਹਨਾਂ ਨੂੰ ਪੂਰੀ ਕਰਨ ਦਾ ਅਸੀਂ ਉਪਰਾਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।